ਮੈਂ ਲਿਖ ਕੇ ਦੇ ਕੇ ਆਇਆ ਜੀ, ਛੇ ਮਹੀਨੇ ਹੋ ਚੱਲੇ ਆ।
ਇਹ ਮੇਨ ਪਾਰਕ ਹੈ ਜੀ।
ਆਹ ਮੇਨ ਪਾਰਕ ਦਾ ਹਾਲ ਦੇਖ ਲਓ ਸਰ। ਆਪ ਵੇਖੋ, ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ, ਕੀ ਕਰਾਂਗੇ? ਬੱਚੇ, ਔਰਤਾਂ, ਸਾਰਾ ਲਾਈਟਾਂ ਸਾਰੀਆਂ ਬੰਦ ਨੇ, ਕੋਈ ਲਾਈਟ ਰਾਤ ਨੂੰ ਨਹੀਂ ਚੱਲ ਰਹੀ। ਸਿਰਫ ਦੋ ਲਾਈਟਾਂ ਜਗ ਰਹੀਆਂ ਜਿਨ੍ਹਾਂ ਨੂੰ ਮੈਂ ਆਪ ਠੀਕ ਕਰਵਾਇਆ ਆਪਣੀ ਪੋਕਟ ਚੋਂ। ਬਾਕੀ ਟੋਟਲ ਲਾਈਟਾਂ ਸਾਰੀਆਂ ਇਹਦੇ ਬੰਦ।
ਕਰ ਲੈਂਦੇ, ਕੋਈ ਇਸ਼ੂ ਨਹੀਂ ਹੈਗਾ, ਬਟ ਇਹ ਵੀ ਜਿਹੜਾ ਗਰਾਊਂਡ ਵਾਲਾ ਵੀ ਹੈਗਾ ਨਾ, ਇਹ ਵੀ ਥੋੜਾ ਧਿਆਨ ਦੇਣ ਯੋਗ ਹੈਗਾ।
ਹਾਂਜੀ, ਸਹੀ ਹੈ, ਸਹੀ ਹੈ।
ਇਹ ਧਿਆਨ ਦੇਣ ਯੋਗ ਹੈਗਾ। ਇਹ-
ਕੋਈ ਬੱਚਿਆਂ ਦੇ ਖੇਡਣ ਲਈ ਨਹੀਂ ਹੈ।
ਸਰ, ਵੀਹ ਲੱਖ ਰੁਪਈਆ ਗਰਾਊਂਡ ਲਈ ਆਇਆ ਸੀ, ਸਿਰਫ ਉਹ 'ਚ ਮਿੱਟੀ ਪਈ ਆ।
ਪਲੇ ਗਰਾਊਂਡ ਦੀ
ਪੰਜ ਪੰਜ ਛੇ ਛੇ ਫੁੱਟ ਮਤਲਬ ਉੱਗਿਆ ਹੋਇਆ ਘਾਹ।
ਨਹੀਂ ਨਹੀਂ, ਕਰਵਾ ਦਿੰਦੇ ਆ, ਇਹਨੂੰ ਕਰਵਾ ਦਿੰਦੇ ਆ। ਕੋਈ ਅ, ਇਹਦਾ ਡਿਸਮੈਂਟਲਿੰਗ ਕੋਈ ਇਸ਼ੂ ਤਾਂ ਨਹੀਂ ਹੈਗਾ?
ਨਹੀਂ, ਕੋਈ ਨਹੀਂ ਹੈਗਾ ਜੀ, ਸਾਨੂੰ ਪਤਾ ਕੋਈ ਕੋਈ ਨਹੀਂ ਹੈਗਾ, ਆਪਾਂ ਦੇਖਿਆ, ਸਾਰਾ ਕਲੀਅਰ ਹੈ।
ਠੀਕ ਹੈ, ਪਰ ਤੁਸੀਂ ਵੀ ਬੰਦੇ ਇੱਥੇ ਲਗਾ ਦਿਓ। ਇਹ ਵੀ ਇਹ ਵੀ ਸੋਹਣਾ ਸੋਹਣੀ ਥਾਂ ਬਣ ਸਕਦੀ ਹੈ ਖੇਡਣ ਲਈ ਹਜੇ ਵੀ।
ਜੀ।
ਐਟ this stage also ਇਹ ਜਿਹੜੀ ਥਾਂ ਹੈਗੀ, ਅ, ਬੱਚੇ ਖੇਡ ਸਕਦੇ ਨੇ, ਲੱਗੇ ਹੋਏ ਨੇ, ਕਾਫੀ ਕੁਝ ਲੱਗਿਆ ਹੋਇਆ ਹੈ ਵਧੀਆ, ਪੰਛੀ ਪੁੰਛੀ ਆਉਂਦੇ ਨੇ। ਇਹਨੂੰ ਵੀ ਥੋੜਾ ਕਰਵਾ ਦਿਓ। ਬਾਕੀ ਪੇਮੈਂਟਾਂ ਦੇ ਵਿੱਚ ਕੋਈ ਇਸ਼ੂ ਤਾਂ ਨਹੀਂ ਆ ਰਿਹਾ ਤੁਹਾਨੂੰ?
ਆ ਰਿਹਾ ਜੀ ਸਰ, ਸਾਲ ਆਪਣੀ ਪਾਕਟ ਚੋਂ ਠੇਕੇਦਾਰਾਂ ਨੂੰ ਪੈਸੇ ਦੇ ਕੇ ਕੰਮ ਚਲਾ ਰਿਹਾ, ਇੱਕ ਸਾਲ ਪੇਮੈਂਟ ਨਹੀਂ ਹੋਈ ਜੀ। ਮੈਂ ਦਸ ਵਾਰੀ ਉੱਥੇ ਗਿਆ।
ਨਹੀਂ ਨਹੀਂ, ਹੁਣ
ਇਨ ਰਾਈਟਿੰਗ ਸਰ, ਇਸ ਤਰ੍ਹਾਂ ਨਹੀਂ ਗੱਲਾਂ ਕਰਨੀਆਂ, ਪਲੀਜ਼ ਲਿਸਨ। ਦੇਖੋ, ਇਨ ਰਾਈਟਿੰਗ ਦਿੱਤਾ ਪਿਆ ਮੇਰੇ ਕੋਲ, ਲੈਟਰ ਸਾਰੀਆਂ ਪਈਆਂ।
ਦਿੱਤਾ ਜੀ, ਦਿੱਤਾ
ਮੈਂ
ਤੇ ਇਹਨਾਂ ਇਹ ਸਾਰਾ ਕੁਝ ਕਹਿੰਦੇ ਸੀ ਕਿ ਅਸੀਂ ਇੱਥੇ ਦਾ ਐਸਟੀਮੇਟ ਬਣਾਇਆ, ਠੀਕ ਹੈ, ਐਸਟੀਮੇਟ ਤਾਰਾਂ ਪੈਣਗੀਆਂ, ਬਕਸੇ ਲੱਗਣਗੇ। ਇਹ ਪੁਰਾਣੀਆਂ ਗੱਲਾਂ ਸੁਣਦੇ ਆ ਰਹੇ ਹਾਂ। ਜਦੋਂ ਇਹ ਨਹੀਂ ਚੱਲੇਗਾ ਕੁਝ, ਹੁਣ ਜਦੋਂ ਸਾਡੀ ਲਾਈਟ ਦੋ ਦੋ ਦਿਨ ਬੰਦ ਰਹਿੰਦੀ ਹੈ, ਫਿਰ ਇਹ ਟੈਂਪਰੇਰੀ ਇਹਨਾਂ ਨੇ ਪਵਾਈ ਹੋਈ ਹੈ। ਜਦੋਂ ਵੀ ਅਸੀਂ ਜਦੋਂ ਖਿੱਚਦੇ ਹਾਂ, ਖਬਰਾਂ ਲਾਉਂਦੇ ਹਾਂ, ਬੋਲਦੇ ਹਾਂ, ਗੁੱਸਾ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਫਿਰ ਜਾ ਕੇ ਇਹਨਾਂ ਨੇ ਕਰਾ ਕੇ ਤੇ
ਇਹ ਤਾਂ ਸਰ ਸਾਰੀਆਂ ਐਵੇਂ ਨੇ, ਇੱਕ ਨਹੀਂ ਹੈ। ਆਪਾਂ ਤੁਹਾਨੂੰ
ਮੌਕੇ ਤੇ ਫਿਰ ਕੋਈ ਸੋਚਦਾ ਨਹੀਂ, ਫਿਰ ਉਹਦਾ ਵੀ ਹਾਲ ਇਸ ਤਰ੍ਹਾਂ ਹੀ ਹੋ ਜਾਣਾ ਹੈ ਤੇ ਉਹਦਾ ਵੀ ਇੱਕ ਵਾਰ ਧਿਆਨ ਰੱਖਿਆ ਜਾਵੇ ਕਿ ਹੈ ਨਾ।
ਅਸੀਂ ਸਰ, ਅਸੀਂ ਤੇ ਨਹੀਂ ਛੇੜਦੇ ਇਹਨੂੰ ਕਦੀ ਵੀ, ਹਨਾ, ਸਾਨੂੰ ਤੇ ਬਿਜਲੀ ਸਪਲਾਈ।
ਇਹਦੇ ਨਾਲੋਂ ਅੱਧਾ ਹੈ ਸਰ। ਪ੍ਰੋਵੀਜ਼ਨ ਦੇ ਵਿੱਚ ਸਿਰਫ ਕਲੋਨੀ ਨੂੰ ਦੋ ਗੇਟ ਹੈਗੇ ਆ, ਜਿਹੜੇ ਆਹ ਹੈਗੇ ਨਾ, ਜਿਹੜੇ ਲੰਘ ਕੇ ਜਿਹੜੇ ਉਹ ਫਿਰ ਅਸੀਂ ਜਿਹੜਾ ਗਾਰਡ ਆ ਆਪਣੇ ਮਤਲਬ ਕਲੈਕਸ਼ਨ ਕਰਕੇ ਤਾਂ ਆਪਾਂ ਲਵਾ ਲਾਂਗੇ। ਇੱਕ ਆ ਗੇਟ ਜਿਹੜੇ ਸਾਡੇ ਬੰਦ ਹੀ ਨਹੀਂ ਹੁੰਦੇ, ਇਹਨਾਂ ਤੇ ਘੁਲਣਾ ਪੈਂਦਾ। ਇਹ ਇਹ ਤੋਂ ਖੁੱਲੇ ਹੁੰਦੇ ਨੇ, ਖੁੱਲੇ ਆ ਜੀ।
ਕਿਹੜੀ ਕਲੋਨੀ, ਕੀ ਕੀ ਮੁਸ਼ਕਲ ਹੈ?
ਸਰ, ਇਹ ਜਿਹੜੀ ਅਮ, ਅਮ, ਹੈਗੀ ਹੈ ਪੁੱਡਾ ਦੀ ਕਲੋਨੀ ਫੇਜ਼ ਦੋ ਸਰ, ਇਹਦੇ ਵਿੱਚ ਸਭ ਤੋਂ ਵੱਡੇ ਦੋ ਤਿੰਨ ਪ੍ਰੋਬਲਮਸ ਜੋ ਮੇਨ ਸਾਰਿਆਂ ਨੂੰ ਫੇਸ ਹੋ ਰਹੀਆਂ ਨੇ, ਇੱਕ ਤੇ ਜਿਹੜੀ ਬਿਜਲੀ ਦੀ ਹਾਈ ਟਰਾਂਸਮਿਸ਼ਨ ਲਾਈਨ ਹੈ, ਉਹ ਇੱਕ ਸਾਲ ਤੋਂ ਬੰਦ ਪਈ ਹੈ। ਕੋਸ਼ਿਸ਼ ਕੀਤੀ ਹੈ, ਰਿਪੇਅਰ ਵੀ ਕੀਤੀ ਆ, ਪਰ ਉਹ ਲਾਈਨ ਚੱਲੀ ਨਹੀਂ ਸਰ। ਉਹ ਐਸਡੀਓ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਪਰਸਨਲੀ ਵੀ ਮਿਲੇ ਆ, ਟੈਲੀਫੋਨਿਕਲੀ ਗੱਲਾਂ ਗੱਲਾਂ ਵੀ ਹੋਈਆਂ ਨੇ। ਉਹ ਕਹਿੰਦੇ ਆ ਜੀ ਅਗਲੇ ਮਹੀਨੇ ਹੋ ਜਾਏਗੀ ਜੀ, ਪੰਦਰਾਂ ਦਿਨ ਦਾ ਟਾਈਮ ਦਿਓ ਜੀ, ਹੋ ਜਾਏਗੀ। ਅੱਠ ਮਹੀਨੇ ਸਾਨੂੰ ਹੋ ਗਏ ਨੇ ਬਸ ਇਦਾਂ ਟਰਕਾਉਂਦਿਆਂ ਨੂੰ, ਸਾਡਾ ਅੱਜ ਤੱਕ ਕੋਈ ਹਾਦਸਾ ਹੋਏਗਾ ਤੇ ਫੇਰ ਹੀ ਆਉਂਗੇ, ਤੇ ਫਿਰ ਕੀ ਫਾਇਦਾ ਹੁੰਦਾ?
ਉਹ ਕਹਿੰਦੇ ਕੋਈ ਹਾਦਸਾ ਹੋਇਆ ਤੇ ਹੋਏਗਾ ਫਿਰ ਆਵਾਂਗੇ।
ਅਗਰ ਤਾਂ ਜਾਨੀ ਨੁਕਸਾਨ ਹੋ ਗਿਆ, ਇਹਨਾਂ ਦਾ ਕੀ ਜਾਣਾ ਸਰ? ਜਿਹਦਾ ਜਾਨੀ ਨੁਕਸਾਨ ਹੋਏਗਾ, ਪ੍ਰੋਬਲਮ ਤੁਹਾਨੂੰ ਹੋਏਗੀ ਨਾ ਸਰ। ਪਾਰਕ ਦੇਖੋ, ਸਾਡੇ ਸਾਹ ਪਾਰਕ ਵਿੱਚ ਮਿੱਟੀ ਨਿਕਲੀ ਪਈ ਆ, ਪੰਜ ਪੰਜ ਫੁੱਟ ਮਿੱਟੀ ਪੈਣ ਵਾਲੀ, ਪਾਰਕ ਦੀ ਕੋਈ ਡਿਵੈਲਪਮੈਂਟ ਨਹੀਂ ਹੈਗੀ। ਦੋ ਮੇਨ ਪ੍ਰੋਬਲਮ ਸਾਡੀਆਂ ਹੈਗੀਆਂ ਨੇ। ਚਲੋ ਰੋਡ ਤੇ ਚਲੋ ਜਦੋਂ ਬਣਨੇ ਉਦੋਂ ਬਣੀ ਜਾਣਗੇ ਟਾਈਮਲੀ ਜਦੋਂ ਬਣਨੇ ਆ। ਇੱਕ ਬਿਜਲੀ ਸਭ ਤੋਂ ਮੇਨ ਸਮੱਸਿਆ, ਦੂਜੀ ਸਾਡੀ ਪਾਰਕ ਦੀ ਸਮੱਸਿਆ ਹੈਗੀ ਹੈ।
ਬਿਜਲੀ ਦੀ ਕੀ ਦਿੱਕਤ ਹੈ ਸਰ?
ਬਿਜਲੀ ਤਾਂ ਆਉਂਦੀ ਨਹੀਂ ਹੈਗੀ, ਵਿਦਆਊਟ ਵਿਦਆਊਟ ਏਸੀ ਲੋਕ ਲੈ ਰਹੇ ਆ, ਵਿਦਆਊਟ ਏਸੀ।
ਜਗ੍ਹਾ ਜਗ੍ਹਾ ਤੁਹਾਡੀ ਤਾਰਾਂ ਖਿਲਰੀਆਂ ਪਈਆਂ ਨੇ।
ਜਗ੍ਹਾ ਜਗ੍ਹਾ ਤਾਰਾਂ ਖਿਲਰੀਆਂ ਪਈਆਂ, ਦੇਖ ਹੀ ਲਿਆ ਤੁਸੀਂ, ਮੌਕਾ ਦੇਖ ਹੀ ਲਿਆ।
ਤੇ ਅਧਿਕਾਰੀ ਕਹਿੰਦੇ ਨੇ ਜੀ ਅਜੇ ਕੋਈ ਹਾਦਸਾ ਨਹੀਂ ਹੋਇਆ।
ਅਧਿਕਾਰੀ ਬਸ ਉਹ ਕਹਿੰਦਾ ਹਾਦਸਾ ਹੋਏਗਾ ਤਾਂ ਫਿਰ ਜਾਗਣਗੇ।
ਐਸ ਐਸ ਐਂਗਲ ਖਬਰ ਹੋਣੀ ਇੱਕ ਵਾਰ ਪ੍ਰਧਾਨ। ਹਾਂਜੀ ਭਾਜੀ।
ਇਹ ਕਲੋਨੀ ਜਿਹੜੀ ਆ, ਇਹ ਸਭ ਤੋਂ ਵਧੀਆ ਕਲੋਨੀ ਇੱਥੇ ਗੁਰਦਾਸਪੁਰ ਦੇ ਵਿੱਚ ਪੁੱਡਾ ਕਲੋਨੀ, ਅਰਬਨ ਅਸਟੇਟ, ਔਰ ਇੰਨੀ ਮਹਿੰਗੀ ਕਲੋਨੀ, ਸਭ ਤੋਂ ਮਹਿੰਗੀ ਕਲੋਨੀ ਇਹ ਆ। ਲੋਕਾਂ ਨੇ ਇੱਥੇ ਮਹਿੰਗੇ ਪਲਾਟ ਲੈ ਕੇ ਤੇ ਮਕਾਨ ਬਣਾਏ ਨੇ, ਕਰੋੜਾਂ ਰੁਪਏ ਲਾ ਕੇ ਬਣਾਇਆ, ਲੇਕਿਨ ਇੱਥੇ ਸਹੂਲਤਾਂ ਜਿਹੜੀਆਂ ਨੇ ਇਹ ਬਿਲਕੁਲ ਹੀ ਹੈ ਨਹੀਂ। ਸਫਾਈ ਕੋਈ ਨਹੀਂ ਇੱਥੇ। ਬਿਜਲੀ ਵਾਲਿਆਂ ਨੇ ਜਿਹੜਾ ਅੰਡਰਗਰਾਉਂਡ ਪਾਈਪਲਾਈਨ ਪਾਈ ਆ, ਹੂੰ, ਉਹ ਪਾਈਪਲਾਈਨ ਜਿਹੜੀ ਆ ਉਹ ਬਿਲਕੁਲ ਆਪਣੇ ਗ- ਅ, ਖਰਾਬ ਹੋ ਗਈ ਆ, ਉਹ 'ਚੋਂ ਬੱਤੀ ਜਾ ਨਹੀਂ ਰਹੀ, ਉਹ 'ਚ ਫਾਲਟ ਪੈਂਦੇ ਨੇ। ਹਰ ਇੱਕ ਬੰਦੇ ਨੇ, ਇੱਥੋਂ ਤੱਕ ਵੀ ਸਾਡੇ ਇੱਥੇ ਪੱਤਰਕਾਰ ਨੇ ਹਰਮਨ ਜੀ, ਉਹਨਾਂ ਨੇ ਵੀ, ਅਸੀਂ ਵੀ ਖੁਦ ਆਪਣੀਆਂ ਤਾਰਾਂ ਲੈ ਕੇ ਤੇ ਉਹ ਟੈਂਪਰੇਰੀ ਜਿਹੜਾ ਨਾ ਉਹ ਮੀਟਰਾਂ ਦੇ ਵਿੱਚ ਪਾ ਕੇ ਤੇ ਚਲਾਉਣ ਡੇ ਆ। ਥਾਂ ਥਾਂ ਤੇ ਜਿਹੜੇ ਇਹਨਾਂ ਨੇ ਲਾਏ ਦੇ ਨੇ ਆਪਣੇ ਮੀਟਰ, ਉਹ ਨੰਗੇ ਪਏ ਦੇ ਨੇ। ਕਿਤੇ ਵੀ ਕੋਈ ਹਾਦਸਾ ਵਾਪਰ ਸਕਦਾ, ਕੋਈ ਬੱਚੇ ਦਾ, ਕੋਈ ਦੂਸਰਾ, ਕੋਈ ਤੀਸਰਾ। ਲੇਕਿਨ ਜਦੋਂ ਇਹਨਾਂ ਦੇ ਮਹਿਕਮੇ ਦੇ ਧਿਆਨ ਚ ਲਿਆਇਆ ਜਾਂਦਾ, ਲੇਕਿਨ ਕੋਈ ਪਰਵਾਹ ਨਹੀਂ ਉਹਨਾਂ ਨੂੰ। ਉਹਨਾਂ ਨੇ ਇਹੋ ਹੀ ਕਿਹਾ ਜਾਂਦਾ ਵੀ ਇਹ ਕੋਈ ਹਾਦਸਾ ਨਹੀਂ ਵਾਪਰਿਆ, ਕੋਈ ਐਸਾ ਨਹੀਂ ਹੋਇਆ। ਇਹਦਾ ਮਤਲਬ ਇਹ ਹਾਦਸੇ ਨੂੰ ਉਡੀਕਣ ਡੇ ਨੇ।
ਉਹਦਾ ਜ਼ਿੰਮੇਵਾਰ ਕੌਣ ਆ?
ਉਹਦਾ ਜ਼ਿੰਮੇਵਾਰ ਕੋਈ ਨਹੀਂ। ਸੜਕਾਂ ਦਾ ਸਿਸਟਮ ਜਿਹੜਾ ਸਭ ਤੋਂ ਨ- ਆਪਣੇ ਆਪਣੇ ਨਾਕਸ ਹੈ ਇੱਥੇ।
ਕਿਹੜੇ ਡਿਪਾਰਟਮੈਂਟ ਨੇ ਕਰਾਈ ਸੀ ਕਲੋਨੀ ਬਣਾਈ ਸਰ?
ਇਹ ਪੁੱਡਾ ਨੇ ਬਣਾਈ ਕਲੋਨੀ, ਅਰਬਨ ਅਸਟੇਟ, ਔਰ ਅਸੀਂ ਉੱਥੇ ਸੀਏ ਸਾਹਿਬ ਕੋਲ ਵੀ ਜਾ ਕੇ ਬੇਨਤੀ ਕਰਕੇ ਆਏ ਸੀ, ਲੇਕਿਨ ਕੁਝ ਵੀ ਨਹੀਂ ਹੋਇਆ। ਔਰ ਕੱਲ ਅਸੀਂ ਪੰਦਰਾਂ ਅਗਸਤ ਨੂੰ ਗਏ ਆ, ਆਪਣੇ ਬਹਿਲ ਸਾਹਿਬ ਨੇ ਸਾਨੂੰ ਮਿਨਿਸਟਰ ਦੇ ਨਾਲ ਮਿਲਾਇਆ ਤੇ ਉਹਨਾਂ ਨੇ ਆਪ ਆ ਕੇ ਤੇ ਇੱਥੇ ਦੇਖਿਆ ਮੌਕਾ, ਉਹਨਾਂ ਨੂੰ ਪਤਾ ਲੱਗਾ ਵੀ ਵਾਕਿਆ ਵੀ ਇੱਥੇ ਕਮੀਆਂ ਹੈਗੀਆਂ ਨੇ ਔਰ ਕਮੀਆਂ ਵੀ ਬਹੁਤ ਜ਼ਿਆਦਾ ਨੇ। ਉਹਨਾਂ ਨੇ ਭਰੋਸਾ ਦਵਾਇਆ, ਸਾਰੇ ਅਫਸਰ ਇਕੱਠੇ ਕੀਤੇ ਨੇ, ਲੇਕਿਨ ਮੈਨੂੰ ਐ ਲੱਗਦਾ ਵੀ ਅਜੇ ਵੀ ਅਫਸਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਕੰਮ ਜਿਹੜਾ ਵਾ ਇਹਦੀ ਰਫ਼ਤਾਰ ਬੜੀ ਹੌਲੀ ਆ ਔਰ ਮੈਨੂੰ ਨਹੀਂ ਲੱਗਦਾ ਵੀ ਅਜੇ ਤੱਕ ਇਨ ਟਾਈਮ ਉਹ ਕੰਮ ਜਿਹੜਾ ਇੱਥੇ ਕਰਾ ਸਕਣ। ਸੜਕਾਂ ਦੀ ਗੱਲ ਜਿਹੜੀ ਚੱਲੀ ਆ, ਸੜਕਾਂ ਦਾ ਤੁਸੀਂ ਵੇਖੋ ਵੀ ਕਿੱਦਾਂ ਟੋਏ ਪਏ ਨੇ, ਪਾਣੀ ਇੱਥੇ ਖਲੋਂਦਾ। ਲੇਕਿਨ ਉੱਥੇ ਮੇਰੇ ਸਾਹਮਣੇ ਜਿਹੜੀ ਗੱਲਬਾਤ ਹੋ ਰਹੀ ਸੀ ਨਾ, ਉਹਨਾਂ ਕਿਹਾ ਵੀ ਮਾਰਚ ਤੋਂ ਪਹਿਲੇ ਤੁਹਾਡੀਆਂ ਸੜਕਾਂ ਨਹੀਂ ਬਣ ਸਕਦੀਆਂ। ਕੋਈ ਉਹਨਾਂ ਦੀ ਆਪਣੀ ਕੋਈ ਪ੍ਰੋਬਲਮ ਹੋਈ ਕਿ ਕੋਈ ਟੈਕਨੀਕਲ, ਇਹ ਤਾਂ ਕਹਿ ਨਹੀਂ ਸਕਦੇ ਅਸੀਂ। ਬਿਜਲੀ ਵਾਲਿਆਂ ਦਾ ਜਿਹੜਾ ਇੰਨਾ ਸਿਸਟਮ ਖਰਾਬ ਆ ਤੇ ਜੇ ਉਹਨਾਂ ਨੂੰ ਕਹੀਏ ਪੀਪੀਸੀਐਲ ਵਾਲਿਆਂ ਨੂੰ, ਉਹ ਕਹਿੰਦੇ ਜੀ ਪੁੱਡਾ ਦਾ ਕੰਮ ਆ, ਪੁੱਡਾ ਨੂੰ ਕਹੀਏ ਤੇ ਉਹਨਾਂ ਦਾ ਕੰਮ ਆ। ਰਾਤ ਨੂੰ ਇੱਥੇ ਸਟਰੀਟ ਲਾਈਟ ਆਉਂਦੀ ਨਹੀਂ, ਸਾਰੇ ਆਪਣੇ ਅਹ, ਬਾਰਿਸ਼ਾਂ ਦੇ ਨਾਲ ਘਾਹ ਕਿੰਨਾ ਹੋ ਗਿਆ, ਪਾਰਕ ਸਾਰੇ ਜਿਹੜੇ ਆ ਕੋਈ ਵੀ ਡਿਵੈਲਪ ਨਹੀਂ ਹੋਇਆ, ਸੱਪ ਤੁਰੇ ਫਿਰਦੇ ਆ, ਲੋਕਾਂ ਦੇ ਘਰਾਂ 'ਚ ਵੜ ਜਾਂਦੇ ਆ, ਕਿਸੇ ਵੇਲੇ ਲਾਸ ਆਫ ਲਾਈਫ ਹੋਣ ਦਾ ਡਰ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਮੌਕਾ ਵੇਖ ਕੇ ਸਾਰੇ ਜਾ ਰਹੇ ਨੇ। ਜਿਹੜੇ ਇਹਨਾਂ ਦੇ ਮੇਨ ਪ੍ਰੋਬਲਮਸ ਹੈਗੀਆਂ, ਅ, ਜਿਵੇਂ ਇੱਕ ਮੰਦਿਰ ਤੇ ਗੁਰਦੁਆਰਾ ਸਾਹਿਬ ਦੀ ਥਾਂ ਦੇ ਰਿਲੇਟਡ ਹੈਗਾ, ਪਾਰਕਾਂ ਦੀ ਮੇਨਟੇਨੈਂਸ ਦੇ ਰਿਲੇਟਡ ਹੈਗਾ, ਜਿਹੜੀ ਬਾਉਂਡਰੀ ਵਾਲ ਜਿਹੜੀ ਰਹਿੰਦੀ ਹੈ ਕਲੋਜ਼ ਕਰਨ ਵਾਲੀ, ਜਿਹਦਾ ਟੈਂਪਰੇਰੀ ਰਸਤਾ ਬਣਿਆ ਹੋਇਆ ਸੀਗਾ, ਇੱਥੇ ਸਾਰਿਆਂ ਦੀ ਸਹਿਮਤੀ ਹੈ ਕਿ ਉਹਨੂੰ ਬੰਦ ਕੀਤਾ ਜਾਵੇ। ਤੇ ਬਾਕੀ ਜਿਹੜੇ ਮੇਨਟੇਨੈਂਸ ਦੇ ਇਸ਼ੂਜ਼ ਹੈ, ਉਹ ਇਹਨਾਂ ਨੇ ਹਾਈਲਾਈਟ ਕੀਤੇ ਹੈ। ਸਾਡੇ ਅ, ਸਾਡੇ ਮੁਲਾਜ਼ਮਾਂ ਨੂੰ ਹਦਾਇਤ ਮੈਂ ਵੀ ਦਿੱਤੀ ਹੈ, ਜਿਹੜੇ ਇਮੀਡੀਏਟਲੀ ਕੰਮ ਕਰਨ ਵਾਲੇ ਹੈਗੇ, ਉਹਨੂੰ ਜਿਹੜਾ ਹੈ ਤੁਰੰਤ ਕਰਾਇਆ ਜਾਵੇ ਦੇਰੀ ਤੇ।
ਸਰ, ਇੰਨੀ ਦੇਰ ਤਾਂ ਹੋਏ ਕਿਉਂ ਨਹੀਂ? ਇੰਨਾ ਮਹਿੰਗੀ ਕਲੋਨੀ, ਇਹਨਾਂ ਨੇ ਮਹਿੰਗੇ ਲੋਕਾਂ ਪਲਾਟਸ ਲਏ, ਇੰਨੇ ਦੇਰ ਤੱਕ ਕਿਉਂ ਨਹੀਂ ਹੋਏ?
ਜੀ, ਤਾਂ ਹੀ ਮੈਂ ਆਪ ਆਇਆ ਜੀ, ਕਾਲੋਨੀ ਨੂੰ ਵਿਜ਼ਿਟ ਪਰਸਨਲੀ ਕੀਤੀ ਹੈ ਕਿ ਜੀ ਜਿਹੜੇ ਵੀ ਕੰਮ ਹੋਣ ਵਾਲੇ ਹੈਗੇ, ਉਹ ਹੋਣੇ ਚਾਹੀਦੇ ਹੈ। ਜੇ ਕਿਸੇ ਦੀ ਕੋਤਾਹੀ ਪਾਈ ਗਈ, ਉਹਦੇ ਖਿਲਾਫ ਐਕਸ਼ਨ ਵੀ ਲਿੱਤਾ ਜਾਊਗਾ। ਤੇ ਜਿਹੜੇ ਪ੍ਰਾਇਓਰਟੀ ਇਹ ਹੈਗੀ ਹੁਣ ਕੰਮ ਕਰਾਉਣਾ ਤੇ ਜਿਹੜੇ
ਕਾਫੀ ਕਮੀਆਂ ਪਈਆਂ, ਫਿਰ ਕਿੱਥੇ ਐਕਸ਼ਨ ਲੈ ਰਹੇ ਹੋ? ਜਈ ਦੇ ਲੈ ਰਹੇ, ਐਸਡੀਓ ਲੈ ਰਹੇ ਹੋ, ਕਿੱਥੇ ਲੈ ਰਹੇ ਹੋ?
ਉਹ ਤੇ ਜੀ ਨੋਟ ਕਰਾਂਗੇ ਅਸੀਂ, ਹੈ ਨਾ, ਇੱਕ ਵਾਰ ਚੈੱਕ ਤੇ ਕਰਾਉਣਾ ਪੈਣਾ ਹੈ ਕਿ ਕਿਉਂ ਅ, ਕੀ ਕੋਈ ਰੀਜ਼ਨ ਐਕਸਪਲੇਨੇਬਲ ਸੀਗਾ ਜਾਂ ਨਹੀਂ ਸੀਗਾ। ਉਹਦੇ ਬਾਅਦ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ। ਔਰ ਬਾਕੀ ਜਿਹੜੇ ਕੰਮ ਇਹਨਾਂ ਨੇ ਦੱਸੇ ਆ, ਜਿਹੜੇ ਵੀ ਕੰਮ ਕਮੀਆਂ ਦੱਸੀ, ਉਹ ਮੈਂ ਨੋਟ ਕਰਕੇ ਲੈ ਕੇ ਜਾ ਰਿਹਾ।
ਦੇਖੋ, ਜੇ ਸਭ ਤੋਂ ਪਹਿਲਾਂ ਤਾਂ ਬਹਿਲ ਸਾਹਿਬ ਇੱਥੋਂ ਦੇ ਚੇਅਰਮੈਨ ਸਾਹਿਬ ਵੀ ਨੇ, ਗੁਰਦਾਸਪੁਰ ਹਲਕਾ ਦੇਖ ਰਹੇ ਨੇ। ਸੋ ਮੈਂ ਅੱਜ ਸਾਰੇ ਜੇ ਤੁਸੀਂ ਪੁਰਾਣੀਆਂ ਪਾਰਟੀਆਂ ਦਾ ਨਾਂ ਲਿਆ, ਜੀ ਉਹ ਕੰਮ ਕਰਦੇ ਹੁੰਦੇ ਤੇ ਅੱਜ ਕਲੋਨੀਆਂ ਦੇ ਹਾਲ ਨਾ ਹੁੰਦਾ। ਮੈਂ ਸਾਰੀਆਂ ਕਲੋਨੀਆਂ ਦੇਖ ਕੇ ਆਇਆ, ਬਟਾਲਾ, ਗੁਰਦਾਸਪੁਰ ਦੀ ਪੁੱਡਾ ਕਲੋਨੀ, ਅਰਬਨ ਅਸਟੇਟ ਤੁਹਾਡੀ ਗੁਰਦਾਸਪੁਰ ਦੀ, ਬੁਰਾ ਹਾਲ ਹੈ। ਸੋ ਅਸੀਂ ਸਾਰੇ ਭਰਾਵਾਂ ਨਾਲ ਕੱਲ੍ਹ ਇਹਨਾਂ ਨੇ ਬੇਨਤੀ ਲਾਈ ਸੀ ਇਹਨਾਂ ਦਾ, ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕੱਲ੍ਹ ਨੂੰ ਹੀ ਆਪਣੇ ਅਫਸਰ ਸੀਏ ਗਲਾਡਾ, ਜਿਹੜੇ ਆਪਣੇ ਸੀਏ ਪੁੱਡਾ ਜਲੰਧਰ ਤੇ ਮੇਨ ਦੇਖ ਰਹੇ ਆ, ਜਲੰਧਰ, ਗੁਰਦਾਸਪੁਰ, ਅੰਮ੍ਰਿਤਸਰ, ਉਹਨਾਂ ਨੂੰ ਬੁਲਾਇਆ। ਸਾਰੀਆਂ ਮੰਗਾਂ ਇਹਨਾਂ ਦੇ ਕੰਮ ਦੇਖ ਲਏ, ਚਾਹੇ ਬਾਉਂਡਰੀ ਵਾਲ ਦਾ, ਚਾਹੇ ਸੜਕਾਂ ਦਾ, ਚਾਹੇ ਪਾਰਕਾਂ ਦਾ, ਚਾਹੇ ਸੀਵਰੇਜ ਦਾ, ਚਾਹੇ ਪਾਣੀ ਦੀ ਜਿਹੜੀ ਵੀ ਸਮੱਸਿਆ, ਉਹ ਪਹਿਲ ਦੇ ਆਧਾਰ ਤੇ ਉਹਨਾਂ ਦੇ ਨਾਲ ਦੀ ਨਾਲ ਹੱਲ ਕਰਨ ਜਾ ਰਹੇ ਆ। ਕੱਲ੍ਹ ਇਹਨਾਂ ਨੇ ਹੁਕਮ ਲਾਇਆ, ਅੱਜ ਅਸੀਂ ਅਫਸਰ ਬੁਲਾ ਲਏ ਔਰ ਬਹਿਲ ਸਾਹਿਬ ਨਾਲ ਹੋ ਕੇ ਸਾਰਾ ਦਿਖਾ ਰਹੇ ਅਸੀਂ। ਇੱਕ ਇੱਕ ਕੰਮ ਜਿਹੜਾ ਕਰਾ ਕੇ ਦੇਵਾਂਗੇ, ਵਾਅਦਾ ਕਰਦੇ।